ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਇੱਕ ਨਾ ਹੁਣ ਠੰਡ ਦੀ ਰੁੱਤ ਆ ਗਈ। ਠੰਡ ਦੀ ਰੁੱਤ ਆਉਣ ਕਾਰਨ ਆਪਣੇ ਜਿਹੜੇ ਬੱਚੇ ਨੇ ਪਸ਼ੂਆਂ ਦੇ, ਛੋਟੇ ਬੱਚੇ ਨੇ, ਕਾਫ ਨੇ, ਉਹ ਠੰਡ ਕਾਰਨ ਹੁਣ ਬਹੁਤ ਜ਼ਿਆਦਾ ਡਾਊਨ ਹੋ ਰਹੇ ਨੇ। ਉਹਨਾਂ ਨੂੰ ਆਪਾਂ ਹੁਣ ਕਿਵੇਂ ਗੌਰ ਕਰੀਏ, ਉਹਨਾਂ ਨੂੰ ਕਿਵੇਂ ਰੱਖੀਏ, ਇਸ ਚੀਜ਼ 'ਤੇ ਆਪਾਂ ਨੂੰ ਬਹੁਤ ਗੌਰ ਕਰਨੀ ਜ਼ਰੂਰੀ ਹੈ, ਕਿਉਂਕਿ ਜੇ ਬੱਚਾ ਮਰ ਗਿਆ ਤਾਂ ਸਮਝ ਲਓ ਆਪਣਾ ਸਾਲ ਦਾ ਸੂਆ ਮਰ ਗਿਆ। ਇਸ ਕਰਕੇ ਬੱਚੇ ਨੂੰ ਆਪਾਂ ਕੀ ਦਈਏ ਜਿਹਦੇ ਕਾਰਨ ਆਪਣਾ ਬੱਚਾ ਮਰੇ ਨਾ, ਠੰਡ ਨਾ ਲੱਗੇ, ਮੋਕ ਨਾ ਮਾਰੇ ਅਤੇ ਕਬਜੀ ਨਾ ਹੋਵੇ, ਜਿਹਦੇ ਨਾਲ ਤੁਹਾਡਾ ਪਸ਼ੂ ਜਮੀ ਤੰਦਰੁਸਤ ਰਹੇ। ਇੱਕ ਤੁਸੀਂ 25 ਗ੍ਰਾਮ ਵਾਲੀ ਜਿਹੜੀ ਆਪਣੀ ਸਰਿੰਜ ਹੁੰਦੀ ਆ, ਵੱਡੀ ਸਰਿੰਜ, ਉਹ ਭਰ ਲਓ ਦੇਸੀ ਘਿਓ ਦੀ। ਦੇਸੀ ਘਿਓ ਦੀ ਉਹ ਭਰ ਕੇ ਇੱਕ ਉਹ ਪਾ ਲਓ ਅਤੇ ਉਨਾ ਕੁ ਪਾ ਲਓ ਗੁੜ, ਥੋੜ੍ਹਾ ਜਿਹਾ ਉਨਾ ਕੁ ਗੁੜ ਪਾ ਕੇ ਉਹਨੂੰ ਚੰਗੀ ਤਰ੍ਹਾਂ ਦੇਸੀ ਘਿਓ 'ਚ ਕੋਸਾ ਕਰਕੇ ਐਨ ਚੰਗੀ ਤਰ੍ਹਾਂ ਰਲਾ ਲਓ ਉਹਨੂੰ, ਦੋਏ ਚੀਜ਼ਾਂ ਨੂੰ ਤੱਤਾ ਕਰਕੇ ਚੰਗੀ ਤਰ੍ਹਾਂ ਰਲਾ ਕੇ ਉਦੋਂ ਬਾਅਦ ਉਹੀ ਸਰਿੰਜ ਉਹਨੂੰ ਭਰ ਲਓ। ਭਰ ਕੇ ਉਹਨੂੰ ਮੂਹਰੋਂ ਵੱਢ ਲਿਓ, ਐਂ ਤਾਂ ਉਹ ਵਿੱਚ ਦੀ ਲੰਘਦਾ ਨਹੀਂ, ਗਾੜ੍ਹਾ ਜਿਹਾ ਹੋ ਜਾਂਦਾ। ਉਹਨੂੰ ਮੂਹਰੋਂ ਵੱਢ ਕੇ ਉਹ ਸਰਿੰਜ ਭਰ ਕੇ ਇੱਕ ਡੇਢ ਉਹਨੂੰ ਦਿਹਾੜੀ 'ਚ ਦੋ ਵਾਰੀ ਤੁਸੀਂ ਡੇਲੀ ਦੇਣੀ ਹੈ। ਨਾ ਤਾਂ ਤੁਹਾਡਾ ਬੱਚਾ ਮਰੂਗਾ, ਨਾ ਤੁਹਾਡੇ ਬੱਚੇ ਨੂੰ ਠੰਡ ਲੱਗੂਗੀ, ਨਾ ਹੀ ਤੁਹਾਡਾ ਬੱਚਾ ਮੋਕ ਮਾਰੂਗਾ, ਉਹ ਜਮਾਂ ਤੰਦਰੁਸਤ ਰਹੂਗਾ। ਜਿਹੜੇ ਬੱਚੇ ਤੰਦਰੁਸਤ ਵੀ ਨੇ, ਉਹਨਾਂ ਨੂੰ ਵੀ ਤੁਸੀਂ ਗੁੜ ਅਤੇ ਦੇਸੀ ਘਿਓ ਜ਼ਰੂਰ ਦੇਣਾ ਹੈ, ਕਿਉਂਕਿ ਜਿਹੜਾ ਦੇਸੀ ਘਿਓ ਹੈ ਦਿਹਾੜੀ 'ਚ ਦੋ ਵਾਰੀ ਜੇ ਤੁਸੀਂ ਦਿੰਦੇ ਹੋ 25-25 ml, ਤਾਂ ਤੁਹਾਡਾ ਬੱਚਾ ਐਟੋਮੈਟਿਕ ਐਨਰਜੀ ਪੈਦਾ ਹੋ ਜੂਗੀ, ਉਹ 'ਚ ਐਨਰਜੀ ਰਹੂਗੀ ਅਤੇ ਗੁੜ ਨਾਲ ਉਹਨੂੰ ਠੰਡ ਨਹੀਂ ਲੱਗੂਗੀ। ਊਂ ਆਪਾਂ ਗੁੜ ਮੂੰਹ 'ਚ ਪਾਉਂਦੇ ਹਾਂ, ਖਾਂਦੇ ਨਹੀਂ, ਕਿਉਂ ਰੋੜੀ ਹੁੰਦੀ ਆ, ਬਾਹਰ ਕੱਢ ਦਿੰਦੇ ਨੇ। ਦੇਸੀ ਘਿਓ 'ਚ ਰਲਾ ਕੇ ਤੁਸੀਂ ਗੁੜ ਡੇਲੀ ਦੇਈ ਚੱਲੋ। ਜਿਹੜਾ ਡਾਊਨ ਹੈ ਉਹਨੂੰ ਦੋ ਵਾਰੀ ਤਿੰਨ ਵਾਰੀ ਵੀ ਦੇ ਸਕਦੇ ਹੋ, ਜਿਹੜਾ ਨਹੀਂ ਡਾਊਨ ਉਹਨੂੰ ਦਿਹਾੜੀ 'ਚ ਇੱਕ ਵਾਰੀ ਦੇ ਸਕਦੇ ਹੋ। ਤੁਹਾਡਾ ਬੱਚਾ ਜੇ ਮਰ ਗਿਆ ਤਾਂ ਮੈਨੂੰ ਫੜ ਲਿਓ, ਐਨ ਐਕਟਿਵ ਰਹੂਗਾ ਸਿਰੇ ਤੋਂ ਸਿਰੇ ਤੱਕ। ਇੱਕ ਇਹਨਾਂ ਨੂੰ ਹੁਣ 10 ਦਿਨਾਂ ਬਾਅਦ ਤੁਸੀਂ ਅਲੰਬਾ ਬੋਰ ਜਿਹੜੀ ਕੀੜਿਆਂ ਵਾਲੀ ਦਵਾਈ ਆਉਂਦੀ ਹੈ, ਉਹ ਜ਼ਰੂਰ ਦੇਣੀ ਹੈ। ਇੱਕ ਜਿਹੜੇ ਪਸ਼ੂ ਹੁਣ ਗਿੱਡਾਂ ਜਿਹੀਆਂ ਗੇਰਨ ਲੱਗ ਜਾਂਦੇ ਨੇ, ਉਹ ਲਾਗ ਜਿਹੀ ਦੀ ਬਿਮਾਰੀ ਚੱਲਦੀ ਹੈ ਹੁਣ ਬਰਸੀਨ ਬਰਸੂਨ ਪਾਉਣ ਕਰਕੇ, ਉਹਨੂੰ ਆਪਾਂ ਤੁਸੀਂ ਕੁਰਲੀ ਭਰ ਕੇ ਨੂਣ ਦੀ ਅੱਖ 'ਚ ਮਾਰ ਦਿਓ, ਕਿਉਂਕਿ ਨਹੀਂ ਇੱਕ ਪਸ਼ੂ ਤੋਂ ਕਈ ਪਸ਼ੂਆਂ ਨੂੰ ਫਿਰ ਉਹ ਲਾਗ ਲੱਗਦੀ ਜਾਂਦੀ ਹੈ ਅੱਗੇ, ਜਾਂ ਬੱਚਿਆਂ ਦੀ ਵੀ ਹੈ। ਉਹ ਨੂਣ ਨਾਲ ਚੰਗੀ ਤਰ੍ਹਾਂ ਅੱਖਾਂ ਸਾਫ਼ ਕਰਕੇ ਸੈੱਟ ਹੋ ਜੂਗਾ। ਅਤੇ ਜੇ ਕਿਸੇ ਬੱਚੇ ਨੂੰ ਜ਼ਿਆਦਾ ਮੋਕ ਲੱਗ ਰਹੀ ਹੈ ਤਾਂ ਇੱਕ ਮੈਂ ਤੁਹਾਨੂੰ ਪਾਊਡਰ ਵੀ ਦੱਸਿਆ ਸੀ, ਮੈਂ ਦਿਖਾ ਵੀ ਦਿੰਦਾ ਉਹ ਪਾਊਡਰ ਅਤੇ ਇੱਕ ਗੋਲੀ। ਜੇ ਤੁਹਾਡੇ ਕਿਸੇ ਪਸ਼ੂ ਨੂੰ ਮੋਕ ਲੱਗ ਵੀ ਰਹੀ ਹੈ ਤਾਂ ਨੀਬਲੋਨ ਪਾਊਡਰ ਹੈ, ਨੀਬਲੋਨ ਇਹ ਪਾਊਡਰ ਹੈ ਅਤੇ ਆਹ ਗੋਲੀ ਹੈ ਇਹ ਇੱਕ।
ਪੀਲੇ ਰੰਗ ਦੀ, ਇਹਦਾ ਨਾਂ ਹੈ, ਨਾਂ ਇਹਦਾ ਮਿਟ ਰਿਹਾ ਯਾਰ, ਇੰਟਾਸ, ਇੰਟਾਸ ਗੋਲੀ ਦਾ ਨਾਮ ਹੈ। ਆਹ ਗੋਲੀ ਹੈ, ਅੱਧੀ ਗੋਲੀ ਇਹ, ਤੇ 2 ਚਮਚੇ ਆ ਪਾਊਡਰ ਦੇ। ਜਿਹੜੇ ਕਿਸੇ ਬੱਚੇ ਨੂੰ ਜ਼ਿਆਦਾ ਮੋਕ ਲੱਗ ਰਹੀ ਹੈ ਕਈ ਦਿਨਾਂ ਤੋਂ, ਕਿਉਂਕਿ ਜੇ 4 ਦਿਨ ਬੱਚਾ, 3 ਦਿਨ ਮੋਕ ਮਾਰ ਗਿਆ, ਚੌਥੇ ਦਿਨ ਤੁਹਾਡਾ ਬੱਚਾ ਖਤਮ ਹੈ, ਖਤਮ ਹੈ ਜਮਾਂ, ਉਹ ਬਚਦਾ ਨਹੀਂ। ਉਹਨੂੰ ਤੁਸੀਂ 1-1.5 ਚਮਚਾ ਪਾਊਡਰ ਦਾ ਤੇ ਅੱਧੀ ਗੋਲੀ ਆਹ ਇੰਟਾਸ ਦੀ, ਤੁਹਾਡਾ ਬੱਚਾ 101% ਸੈੱਟ ਹੋ ਜੂ। ਕਿਉਂ? ਜਦੋਂ ਮੋਕ ਬੰਦ ਹੋ ਗਈ ਤਾਂ ਉਹਨੇ ਸੈੱਟ ਹੋ ਜਾਣਾ। ਜੇ ਤੁਹਾਡਾ ਬੱਚਾ ਚਿੱਟਾ ਦੁੱਧ ਕੱਢਦਾ ਤਾਂ ਇਹ ਦੇ ਦਿਓ, ਜੇ ਖੂਨ ਮਾਰਦਾ ਤਾਂ ਤੁਸੀਂ ਦੇਸੀ ਘਿਓ 'ਚ ਗੁੜ ਰਲਾ ਕੇ ਉਹ ਦੇ ਦਿਓ ਦੋ ਡੰਗ, ਅੰਦਰੋਂ ਜਮਾਂ ਸੈੱਟ ਹੋ ਜੂ। ਬੱਚਾ ਬਚਾਉਣਾ ਸੂਏ ਵਾਸਤੇ ਬਹੁਤ ਜ਼ਰੂਰੀ ਹੈ। ਜਿਹੜਾ ਬੱਚਾ ਮਰ ਗਿਆ, ਤੁਹਾਡਾ ਸੂਆ ਖਤਮ ਹੈ, ਫਾਰਮਰ ਦਾ ਪੂਰਾ ਸਾਲ ਦਾ ਸਾਲ ਲੱਗਿਆ ਪੈਸਾ ਬੇਕਾਰ ਹੈ, ਕਿਉਂਕਿ ਇਹ ਚੀਜ਼ਾਂ ਨਾਲ ਏ ਅੱਗੇ ਆਪਣਾ ਫਾਰਮ ਨੇ ਵਧਣਾ। ਜਿਵੇਂ ਆਪਾਂ ਕਹਿ ਦਿੰਦੇ ਵੀ ਆਪਣੇ ਜੇ ਮੁੰਡਾ ਹੋਊ ਜਾਂ ਕੁੜੀ ਹੋਊ ਤਾਂ ਹੀ ਆਪਣਾ ਅੱਗੇ ਪਰਿਵਾਰ ਵਧੂਗਾ। ਇਹ ਬੱਚਿਆਂ ਨਾਲ ਏ ਆਪਣਾ ਫਾਰਮ ਹੈ। ਜੇ ਬੱਚੇ ਤੰਦਰੁਸਤ ਨੇ ਤਾਂ ਪਸ਼ੂ ਨੇ ਵੀ ਦੁੱਧ ਵਧੀਆ ਦੇਣਾ, ਤੇ ਜੇ ਬੱਚਾ ਵਧੀਆ ਅੱਗੇ ਬਣਾਉਣਾ ਤਾਂ ਤੁਹਾਨੂੰ ਪਤਾ ਅੱਗੇ ਉਹਨੇ ਬੱਚੇ ਕੱਟੀ ਵੀ ਬਣਨਾ, ਵੱਡੀ ਝੋਟੀ ਬਣਨਾ। ਇਸ ਕਰਕੇ ਬੱਚਿਆਂ ਨੂੰ ਬਚਾਉਣਾ ਬਹੁਤ ਜ਼ਰੂਰੀ ਹੈ। ਜਿਹੜੇ ਬਾਈ ਇਕੱਲਾ ਦੁੱਧ ਦਾ ਲਾਲਚ ਕਰਦੇ ਨੇ, ਉਹ ਦੁੱਧ ਦਾ ਲਾਲਚ ਵੀ ਨਾ ਜ਼ਿਆਦਾ ਕਰੋ। ਬੱਚਿਆਂ ਨੂੰ ਜ਼ਰੂਰ ਗੁੜ ਤੇ ਦੇਸੀ ਘਿਓ ਰਲਾ ਕੇ ਜ਼ਰੂਰ ਦਿਓ। ਜਿਹਨੂੰ ਮੋਕ ਲੱਗ ਰਹੀ ਹੈ, ਉਹਨੂੰ ਨੀਲਬੁਨ ਪਾਊਡਰ ਤੇ ਇੰਟਾਸ ਦੀ ਗੋਲੀ ਅੱਧੀ ਇੱਕ ਵਾਰੀ ਦੇ ਦਿਓ, ਮੁੜ ਕੇ ਲੋੜ ਨਹੀਂ, ਤੁਹਾਡਾ ਬੱਚਾ ਜਮੀ ਮੋਕ ਮੂਕ ਮਾਰਨੀ ਬੰਦ ਕਰ ਦੂਗਾ। ਤੇ ਇਹ ਆਪਣੀ ਵੀਡੀਓ ਨਵੇਂ ਫਾਰਮਰਾਂ, ਜਿਹੜੇ ਨਵੇਂ ਮੁੰਡੇ ਨੇ, ਜਿਨ੍ਹਾਂ ਨੂੰ ਘੱਟ ਨੌਲੇਜ ਆ, ਕੰਮ ਤੋਰ ਰਹੇ ਨੇ, ਉਹਨਾਂ ਤੱਕ ਜ਼ਰੂਰ ਪਹੁੰਚਾ ਦਿਆ ਕਰੋ। ਤੁਹਾਡੇ ਇੱਕ ਸ਼ੇਅਰ ਕਰਨ ਨਾਲ ਚਲੋ ਉਹਨਾਂ ਦਾ ਫਾਇਦਾ ਹੋ ਜਾਂਦਾ ਬਾਈ। ਮੇਰਾ ਦੱਸਣ ਦਾ ਕੋਈ ਹੋਰ ਵੱਡਾ ਕਾਰਨ ਨਹੀਂ, ਇਹੀ ਕਾਰਨ ਹੈ ਵੀ ਚਲੋ ਨਵੇਂ ਮੁੰਡੇ ਇਸ ਕੰਮ 'ਚ ਆ ਰਹੇ ਨੇ ਤਾਂ ਉਹ ਨੌਲੇਜ ਰੱਖਣ। ਸਤਿ ਸ਼੍ਰੀ।